ਇਹ ਤੁਹਾਡੇ ਸਾਹਮਣੇ ਸੀਸੀਟੀਵੀ ਤਸਵੀਰਾਂ ਬੀਤੇ ਦਿਨੀ Amritsar ਦੇ sultan wind ਇਲਾਕੇ ਦੀਆਂ ਨੇ, ਜਿੱਥੇ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਹਥਿਆਰਬੰਦ ਨੌਜਵਾਨਾਂ ਨੇ ਸ਼ਰੇਆਮ ਗੁੰਡਾਗਰਦੀ ਦਿਖਾਉਂਦੇ ਹੋਏ ਪੁਰਾਣੀ ਰੰਜਿਸ਼ ਦੇ ਚੱਲਦੇ ਰੋਬਿਨ ਰਾਏ ਤੇ ਉਸਦੇ ਸਾਥੀ ਉੱਤੇ ਜਾਨਲੇਵਾ ਹਮਲਾ ਕੀਤਾ ਸੀ, ਗੋਲੀਆਂ ਚਲਾ ਦਿੱਤੀਆਂ ਸਨ ਤੇ ਹੁਣ ਉਸ ਮਾਮਲੇ 'ਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਇਹਨਾਂ ਪਾਸੋਂ ਪੁਲਿਸ ਨੇ ਇੱਕ ਪਿਸਤੌਲ ਤੇ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤਾ ਹੈ ਤੇ ਇਹਨਾਂ ਦੀ ਰਿਮਾਂਡ ਹਾਸਲ ਕਰਕੇ ਅੱਗੇ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
Sultan wind ਏਰੀਆ ਦੇ ਥਾਣਾ ਬੀ ਡਿਵੀਜ਼ਨ 'ਚ ਜਿਹੜਾ ਏਰੀਆ ਪੈਂਦਾ ਹੈ, ਉੱਥੇ ਇੱਕ ਗਰੁੱਪਸ ਦੀ ਆਪਸ ਦੇ ਵਿੱਚ ਕਾਫੀ ਲੜਾਈ ਝਗੜਾ ਜਿਹੜਾ ਹੋਇਆ ਸੀ, ਜਿਸ 'ਚ ਗੋਲੀਆਂ ਵੀ ਚੱਲੀਆਂ ਸੀ। ਕਾਫੀ ਇੱਕ ਥੋੜ੍ਹਾ ਦਹਿਸ਼ਤ ਵਾਲਾ ਏਰੀਆ ਮਾਹੌਲ ਜਿਹਾ ਬਣ ਗਿਆ ਸੀ ਉਸ ਏਰੀਆ ਦੇ ਵਿੱਚ। ਇੱਕ ਸ਼ੈਲਾ ਨਾਮ ਦਾ ਜਾਂ ਮਨਿੰਦਰ ਸ਼ੈਲਾ, ਉਹਦੀ ਤੇ ਇੱਕ ਰੋਬਿਨ, ਇਹ ਦੋ ਆਪਸ ਦੇ ਵਿੱਚ ਗਰੁੱਪ ਨੇ ਲੜਕਿਆਂ ਦੇ, ਜਿਨ੍ਹਾਂ ਦੀ ਆਪਸ ਦੇ ਵਿੱਚ ਪਹਿਲਾਂ ਫੋਨ 'ਤੇ ਲੜਾਈ, ਫੋਨ 'ਤੇ ਕਹਾ ਸੁਣੀ ਹੋਈ ਆ, ਤੂੰ ਤੂੰ ਮੈਂ ਮੈਂ ਹੋਈ ਆ। ਬਾਅਦ 'ਚੋਂ ਸ਼ੈਲਾ ਆਪਣੇ ਨਾਲ ਜਿਹੜੇ ਹੋਰ ਕੁਛ ਲੜਕੇ ਲੈ ਕੇ ਉਹਦੇ ਦੋਸਤ ਦੇ ਕਨਵ ਦੇ ਘਰ, ਜਿੱਥੇ ਉਹ ਰੋਬਿਨ ਅਤੇ ਉਹਦੇ ਉਹਦੇ ਨਾਲ ਦੇ ਦੋਸਤ ਉੱਥੇ ਬੈਠੇ ਸੀ, ਜਿੱਥੇ ਉਹਨਾਂ ਦੇ ਨਾਲ ਗਏ ਆ, ਉੱਥੇ ਇੱਟਾਂ ਰੋੜੇ ਚੱਲੇ। ਉਹਨਾਂ ਨੇ ਜਿਹੜੇ ਇੱਕ ਪਾਰਟੀ ਨੇ ਉਹ 'ਚੋਂ ਗੋਲੀਆਂ ਵੀ ਚਲਾਈਆਂ। ਇਸ ਸਾਰੇ ਜਿਹੜਾ ਉਹ 'ਤੇ ਕੇ ਕੇਸ ਰਜਿਸਟਰ ਕੀਤਾ ਗਿਆ, ਪਰਚਾ ਦਰਜ ਕੀਤਾ ਗਿਆ। ਇਸ ਸਾਰੇ ਦੇ ਵਿੱਚ ਇੱਕ ਬੜਾ ਵਧੀਆ S H O B division ਨੇ ਕੰਮ ਜਿਹੜੇ ਕੀਤਾ, ਉਹਨਾਂ ਦੀ ਪੁਲਿਸ ਪਾਰਟੀ ਨੇ ਵੀ, ਜਿਹਦੇ ਵਿੱਚ ਚਾਰ ਮੁਲਜ਼ਮ ਜਿਹੜੇ ਬਾਈ ਨੇਮ ਜਿਹੜੇ ਸੀਗੇ, ਮੇਨ ਮੁੱਖ ਦੋਸ਼ੀ ਜਿਹੜੇ ਸੀਗੇ, ਉਹ ਫੜੇ ਗਏ ਨੇ, ਜਿਨ੍ਹਾਂ ਕੋਲ ਇੱਕ ਬੱਤੀ ਬੋਰ ਦਾ ਦੇਸੀ ਰਿਵਾਲਵਰ ਵੀ ਮਿਲਿਆ ਹੈਗਾ, ਪਿਸਟਲ ਮਿਲਿਆ ਹੈਗਾ ਜਿਹੜਾ ਉਹ ਰਿਕਵਰ ਕੀਤਾ, ਦਾਤਰ, ਗੰਡਾਸੇ, ਬਾਕੀ ਚੀਜ਼ਾਂ ਵੀ ਰਿਕਵਰ ਕੀਤੀਆਂ ਗਈਆਂ। ਇਹਨਾਂ ਦਾ ਆਪਸ ਦੇ ਵਿੱਚ ਪੁਰਾਣਾ ਜਿਹੜਾ ਲਾਗ ਡਾਟ ਸੀ, ਜਿਹਦੇ ਕਰਕੇ ਉੱਥੇ ਗਏ, ਉਹਨਾਂ ਦੇ ਨਾਲ ਇਹ ਹਮਲਾ ਕੀਤਾ। ਉਹਨਾਂ ਦੀ ਜਗ੍ਹਾ 'ਤੇ ਇੱਕ ਕਨਫੈਕਸ਼ਨਰੀ ਦੀ ਸ਼ਾਪ 'ਤੇ ਅਤੇ ਉੱਥੇ ਇਹ ਤੋੜ ਭੰਨ ਕੀਤੀ ਗਈ ਸੀ ਇਹਨਾਂ ਵੱਲੋਂ।
ਕਾਬਲੇ ਗੌਰ ਹੈ ਕਿ ਬੀਤੇ ਦਿਨੀ ਜ਼ਖਮੀਆਂ ਵੱਲੋਂ ਦੱਸਿਆ ਗਿਆ ਸੀ ਕਿ ਇੱਕ ਪੁਰਾਣੀ ਰੰਜਿਸ਼ ਦਾ ਮਾਮਲਾ ਸੀ, ਜਦੋਂ ਇਹਨਾਂ ਹਮਲਾਵਰਾਂ ਵੱਲੋਂ ਦੂਜੀ ਧਿਰ ਦੇ ਕਿਸੇ ਮੁੰਡੇ ਦੀ ਭੈਣ ਨੂੰ ਛੇੜਿਆ ਗਿਆ ਸੀ, ਜਿਸ ਤੋਂ ਬਾਅਦ ਇਹ ਲੜਾਈ ਵਧੀ ਸੀ। ਖੈਰ, ਹੁਣ ਵੇਖਣ ਵਾਲੀ ਗੱਲ ਹੈ ਕਿ ਇਸ ਮਾਮਲੇ ਤੇ ਅੱਗੇ ਹੋਰ ਕੀ ਖੁਲਾਸੇ ਹੁੰਦੇ ਨੇ। Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।